55 ਤੋਂ ਸਟਾਰਟ ਕਰਦੇ ਆ। ਗੱਗੇ 10 ਕਰਿਆ ਇਹਦੇ ਬਾਰੇ।
ਇਹ ਵੀਰੇ 2022 ਮਾਡਲ ਹੈ।
ਠੀਕ ਹੈ।
ਪੰਜਾਬ ਦਾ ਇਹਦਾ ਬਰਨਾਲੇ ਦਾ ਲੋਕਲ ਆਪਣਾ ਹੀ ਨੰਬਰ ਹੈ।
ਠੀਕ ਹੈ।
3 ਸਪੀਡ ਦੇ ਵਿੱਚ ਹੈ, 260 ਘੰਟੇ ਟਰੈਕਟਰ ਚੱਲਿਆ।
200 ਆ ਗਿਆ 44 ਦਾ FI, ਇਹਦੇ ਬਾਰੇ ਦੱਸੀ ਕਰਾਂ, ਜਮਾ ਹਾਰ ਹੀ ਪਾਇਆ ਪਿਆ।
ਇਹ ਹੈਗਾ ਵੀਰੇ ਸਿਕੰਦਰ 2024 ਮਾਡਲ, 130 ਘੰਟੇ ਟਰੈਕਟਰ ਓਰੀਜਨਲ ਚੱਲਿਆ ਹਜੇ, ਜਮਾ ਨਵਾਂ, ਨਗਦ ਕੈਸ਼ ਦਾ, ਪੰਜਾਬ ਦਾ ਨੰਬਰ ਹੈ ਇਹਦਾ।
ਫੁੱਲੀ। ਠੀਕ ਹੈ। ਠੀਕ ਹੈ।
3 ਸਪੀਡ ਦੇ ਵਿੱਚ ਹੈ ਇਹ।
ਠੀਕ ਹੈ।
ਆਹ ਟਾਇਰਾਂ ਤੇ ਹਜੇ ਉਵੇਂ ਹੀ ਪਿਆ ਸਾਰਾ ਕੁਝ, ਕੋਈ ਐ।
ਠੀਕ ਹੈ ਜੀ। ਤੇ ਮੂਹਰੇ ਆ ਗਿਆ 855, ਇਹਦੇ ਬਾਰੇ ਦੱਸੀ ਬਾਈ।
ਇਹ 2000 ਹੈਗਾ ਵੀਰੇ 15 ਮਾਡਲ, ਪੰਜਾਬ ਦਾ ਹੀ ਨੰਬਰ ਹੈ ਇਹਦਾ, ਫੁੱਲ ਟੌਪ ਮਾਡਲ ਆ, ਨਾਲ ਦੇ ਟਰੈਕਟਰ ਦੇ ਟਾਇਰ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਸਾਰਾ ਓਰੀਜਨਲ A to Z।
ਠੀਕ ਹੈ। ਤੇ ਮੂਹਰੇ ਆ ਗਿਆ ਜੌਂਡੀਅਰ 5405, ਦੱਸੀ ਬਾਈ ਇਹਦੇ ਬਾਰੇ।
ਇਹ 2019 ਮਾਡਲ ਹੈ, ਪੰਜਾਬ ਦਾ ਇਹਦਾ ਨੰਬਰ ਹੈ, ਫੁੱਲ ਟੌਪ ਮਾਡਲ ਹੈ, 14-1500 ਘੰਟਾ ਚੱਲ ਗਿਆ, ਨਾਲ ਦੇ ਟਾਇਰ ਹੈ ਟਰੈਕਟਰ ਦੇ।
ਹਾਂਜੀ। ਠੀਕ ਹੈ ਜੀ। ਨਾਲ ਦੇ।
ਹਾਂਜੀ।
ਠੀਕ। 8 ਦਾ ਸੋਨਾਲੀਕਾ HDM, ਇਹਦੇ ਬਾਰੇ ਦੱਸੀ ਜਰਾ।
ਇਹ 2020 ਮਾਡਲ ਹੈ, ਪੰਜਾਬ ਦਾ ਨੰਬਰ ਇਹਦਾ, 3 ਸਪੀਡ ਦੇ ਵਿੱਚ ਹੈ।
ਹਾਂਜੀ। ਠੀਕ ਹੈ। ਠੀਕ। ਅਰਜਨ ਨੋਵੋ 605 DI, ਤੇ ਇਹਦੇ ਬਾਰੇ ਦੱਸੀ ਜਰਾ।
ਇਹ ਹੈਗਾ ਵੀਰੇ ਸਿਕੰਦਰ 2017 ਮਾਡਲ, ਪੰਜਾਬ ਦਾ ਨੰਬਰ ਇਹਦਾ।
ਹਾਂਜੀ।
ਟਰੈਕਟਰ ਨਵਾਂ ਗਾ, ਨਾਲ ਦੀ ਟਾਇਰ ਹੈ ਇਹਦੇ, 24-2500 ਘੰਟਾ ਟਰੈਕਟਰ ਚੱਲ ਗਿਆ ਇਹ।
ਠੀਕ ਹੈ ਜੀ। 24-2500।
ਹਾਂ, ਕਨੋਪੀ ਵਗੈਰਾ ਨਾਲ ਹੀ ਇਹਦੇ, ਨਗਦ ਕੈਸ਼ ਦਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਰੇਟ।
ਲਓ ਵੀ ਮਿੱਤਰੋ, ਅੱਜ ਹੰਡਿਆਏ ਪਹੁੰਚੇ ਆ ਬਾਬਾ ਟਰੈਕਟਰ ਸੇਲ ਪਰਚੇਜ ਵਾਲੇ, ਤੇ ਨਾਲ ਸਾਡੇ ਵੀਰ ਜੁੜਿਆ ਗੱਗੀ, ਕਰਦੇ ਆ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਵੀਰੇ?
ਹੋਰ ਠੀਕ ਆ ਭਰਾ?
ਵਧੀਆ ਜੀ। ਆਇਆਂ ਨੂੰ ਵੀਰੇ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ, ਧੰਨਵਾਦ। ਤੇ ਬਾਈ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਆਪਣੇ ਕੋਲੇ ਇਸ ਟਾਈਮ ਹੋਣਗੇ 25।
25।
ਹਾਂ, ਸਾਰੇ ਉੱਚੇ ਨਵੇਂ ਮਾਡਲ, ਸਾਰੇ ਟੋਟਲ ਪੰਜਾਬ।
ਸਾਰੇ ਉੱਚੀਆਂ ਕੰਡੀਸ਼ਨਾਂ ਦੇ ਨੇ? ਪੰਜਾਬ ਨੰਬਰ? ਕਾਪੀ ਕਾਗਜ਼ਾਂ ਦੇ
ਓਕੇ, ਬਿਲਕੁਲ ਕੋਲੇ ਹਾਜ਼ਰ।
ਕੋਲੇ ਹਾਇਰ ਜਮਾ ਕਲੀਅਰ ਕਰਾ ਕੇ ਦਿੰਦੇ ਹੋ?
ਹਾਂਜੀ, ਜਮਾ ਜਮਾ ਜਮਾ।
ਠੀਕ ਹੈ। ਤੇ ਆਜੋ ਬਾਈ, ਆਪਾਂ ਹੁਣ 855 ਤੋਂ ਸਟਾਰਟ ਕਰਦੇ ਆਂ। ਗੱਗੇ 10 ਕਰਿਆ ਇਹਦੇ ਬਾਰੇ।
ਇਹ ਵੀਰੇ 2022 ਮਾਡਲ ਹੈ, ਪੰਜਾਬ ਦਾ ਇਹਦਾ ਬਰਨਾਲੇ ਦਾ ਲੋਕਲ ਆਪਣਾ ਹੀ ਨੰਬਰ ਹੈ।
ਠੀਕ ਹੈ। ਠੀਕ ਹੈ।
3 ਸਪੀਡ ਦੇ ਵਿੱਚ ਹੈ, 260 ਘੰਟੇ ਟਰੈਕਟਰ ਚੱਲਿਆ।
260 ਫੁੱਲੀ।
ਹਾਂ, ਜਮਾ ਜਮਾ ਨਵਾਂ ਟਰੈਕਟਰ ਆ, ਕੰਚ ਪੀਸ,
ਠੀਕ ਹੈ, ਜਮਾ ਨਵਾਂ ਟਰੈਕਟਰ ਹੈ ਮਿੱਤਰੋ। ਟਾਇਰ ਤਾਂ ਪਏ ਹੋਣੇ 95 ਪੈਸੇ
ਨਾਲ ਦੇ ਨਾਲ ਦੇ ਨਾਲ ਦੇ ਟਾਇਰ ਸਮਾਜ ਵੀਰੇ। ਹਾਂ, ਰੇਟ ਇਹਦਾ ਆਪਾਂ ਰੱਖਿਆ 7,72,000 ਰੁਪਿਆ,
ਨਾਲ ਦੇ ਟਾਇਰ ਨੇ। ਜੇ ਕੋਈ ਗੱਗੀ ਵੀਡੀਓ ਦੇਖ ਕੇ ਆਉਂਦਾ 7.5 ਲੱਖ ਦਾ ਹੋਰ ਵੀ ਹੋ ਜਾਊਗਾ,
7.5 ਲੱਖ ਦਾ ਦੇ ਦਾਂਗੇ। ਹੋਰ ਮਾਣ ਕਰ ਦਾਂਗੇ ਕੋਈ, ਆਪਣੇ ਨਾਂ ਲੈ ਦੇ ਆ ਕੇ 5000 ਰੁਪਇਆ ਹੋਰ ਲੈਸ ਕਰ ਦੇ।
ਪੰਜ ਹੋਰ ਵੀ। ਲਓ ਵੀ ਮਿੱਤਰੋ, 5000 ਰੁਪਿਆ ਹੋਰ ਵੀ ਡਿਸਕਾਊਂਟ।
ਹੋਰ ਪਰ ਆਪਾਂ ਨੂੰ ਦੱਸ ਦੇ ਆ ਕੇ ਵੀ ਆਪਾਂ ਵੀਡੀਓ ਦੇਖ ਕੇ, ਬਾਈ ਦੀ ਵੀਡੀਓ ਦੇਖ ਕੇ ਆਏ ਆ, 5000 ਰੁਪਇਆ ਨਾ ਫੇਰ ਨਹੀਂ ਮਿਲਣਾ।
ਹਾਂ, ਬਿਨ ਦੱਸੇ ਤੋਂ ਨਹੀਂ ਮਿਲਣਾ ਭਰਾਵੋ, ਦੱਸ ਕੇ ਮਿਲੂਗਾ।
ਹਾਂ,
ਤੇ ਮੂਹਰੇ ਆ ਗਿਆ 44 ਦਾ FI, ਇਹਦੇ ਬਾਰੇ ਦੱਸੀ ਕਰਾਂ, ਜਮਾ ਹਾਰ ਹੀ ਪਾਇਆ ਪਿਆ।
ਇਹ ਹੈਗਾ ਵੀਰੇ ਸਿਕੰਦਰ 2024 ਮਾਡਲ, 130 ਘੰਟੇ ਟਰੈਕਟਰ ਓਰੀਜਨਲ ਚੱਲਿਆ ਹਜੇ, ਜਮਾ ਨਵਾਂ, ਨਗਦ ਕੈਸ਼ ਦਾ, ਪੰਜਾਬ ਦਾ ਨੰਬਰ ਹੈ ਇਹਦਾ।
ਫੁੱਲੀ। ਠੀਕ ਹੈ। ਠੀਕ ਹੈ।
3 ਸਪੀਡ ਦੇ ਵਿੱਚ ਹੈ ਇਹ।
ਠੀਕ ਹੈ।
ਆਹ ਟਾਇਰਾਂ ਤੇ ਹਜੇ ਉਵੇਂ ਹੀ ਪਿਆ ਸਾਰਾ ਕੁਝ, ਕੋਈ ਐ ਨਹੀਂ ਵੀ ਵੱਧ ਘੱਟ ਚੱਲਿਆ ਹੋਊ।
ਠੀਕ ਹੈ ਜੀ। ਠੀਕ ਹੈ ਜੀ।
ਕਨੋਪੀ ਵਗੈਰਾ ਇਹਦੇ ਨਾਲ ਬਾਅਦ ਚ ਲਵਾਈ ਹੋਈ ਆ, ਪਹਿਲੇ ਆਉਂਦੀ ਨਾ ਬੈਂਪਰ ਆਉਂਦਾ ਇਹਦੇ।
ਠੀਕ ਹੈ ਜੀ। ਉਹ ਬਾਅਦ ਚ ਲੱਗੀ ਹੋਈ ਹੈ, ਦੇਗੀ ਚੁੱਲ੍ਹੇ 'ਚ ਆ ਗਿਆ ਨਾ।
ਰੇਟ, ਹਾਂ, ਰੇਟ ਇਹਦਾ ਪਰ ਟੌਪ ਮਾਡਲ ਇਹਦਾ ਜਮਾ।
ਠੀਕ ਹੈ।
ਰੇਟ ਇਹਦਾ ਪਰ ਰੱਖਿਆ 7,18,000 ਰੁਪਈਆ।
24 ਮਾਡਲ ਦਾ
ਹਾਂ, ਮੌਕੇ 7 ਲੱਖ ਦਾ ਦੇ ਦਾਂਗੇ ਪੂਰੇ ਦਾ।
ਪੂਰੇ ਦਾ 18,000 ਰੇਟ ਚੋਂ ਚੱਕਤਾ।
ਹਾਂ, ਕੋਈ ਨਾ, ਹੋਰ ਵੀ ਕਰ ਦਾਂਗੇ ਮਾਨਤਾਨ,
ਕੋਈ ਤੁਸੀਂ ਜੇ ਵੀਡੀਓ ਦੇਖ ਕੇ ਆਉਣੇ ਹੋ, ਪੰਜ ਉਹ ਕੱਢ ਦਿਓ, ਤੁਹਾਨੂੰ ਪਤਾ ਹੀ ਆ ਵੀ ਕਿੰਨੇ ਦਾ ਰਹਿ ਗਿਆ ਮਗਰ ਫਿਰ।
ਮਾਨਤਾਨ ਫੁੱਲ ਕਰਾਂਗੇ। ਹਾਂ,
ਤੇ ਮੂਹਰੇ ਆ ਗਿਆ 855, ਇਹਦੇ ਬਾਰੇ ਦੱਸੀ ਬਾਈ।
ਇਹ 2000 ਹੈਗਾ ਵੀਰੇ 15 ਮਾਡਲ, ਪੰਜਾਬ ਦੇ ਨੰਬਰ ਇਹਦਾ, ਫੁੱਲ ਟੌਪ ਮਾਡਲ ਆ, ਨਾਲ ਦੇ ਟਰੈਕਟਰ ਦੇ ਟਾਇਰ ਨੇ, ਟਰੈਕਟਰ ਸਾਰਾ ਓਰੀਜਨਲ A to Z।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਰੇਟ ਆਪਾਂ ਰੱਖਿਆ 5 ਲੱਖ ਤੇ 18,000 ਰੁਪਿਆ, ਮੌਕੇ ਤੇ 5 ਲੱਖ ਦਾ ਟਰੈਕਟਰ ਇਹ ਵੀ ਦੇ ਦਿਆਂਗੇ ਆਪਾਂ।
ਠੀਕ ਹੈ। 5 ਲੱਖ ਦਾ। ਹੋਰ ਸਾਤਰੀ ਮਿਲ ਜੂ।
ਛਾਤਰੀ ਵਗੈਰਾ ਦੀ ਨਾਲ ਮਿਲ ਜੂ। ਹਾਂ,
ਠੀਕ ਹੈ, ਸਾਤਰੀ ਮਿਲ ਜੂ। ਬਾਕੀ ਜਿਵੇਂ ਬਾਈ ਨੇ ਦੱਸਿਆ ਮਾੜਾ ਮੋਟਾ ਤਾਂ ਯਾਰ ਜਦੋਂ ਸੌਦਾ ਕਰੋਗੇ, ਹਾਂ, ਹੋਰ ਵੀ ਹੋ ਜਾਂਦਾ ਲੈਸ।
ਆਹ ਸੌਦਾ ਸਾਈ ਤੇ ਆਉਣਾ ਹੁੰਦਾ ਮਾੜਾ ਮੋਟਾ ਦਾ ਹੋ ਜਾਂਦਾ।
ਤੇ ਮੂਹਰੇ ਆ ਗਿਆ ਜੌਂਡੀਅਰ 5405, ਦੱਸੀ ਬਾਈ ਇਹਦੇ ਬਾਰੇ।
ਇਹ 2019 ਮਾਡਲ ਹੈ, ਪੰਜਾਬ ਦਾ ਇਹਦਾ ਨੰਬਰ ਹੈ, ਫੁੱਲ ਟੌਪ ਮਾਡਲ ਹੈ, 14-1500 ਘੰਟਾ ਚੱਲ ਗਿਆ, ਨਾਲ ਦੇ ਟਾਇਰ ਹੈ ਟਰੈਕਟਰ ਦੇ।
ਹਾਂਜੀ। ਠੀਕ ਹੈ ਜੀ। ਨਾਲ ਦੇ।
ਹਾਂਜੀ, ਤੇ ਇਹਦਾ ਰੇਟ ਆਪਾਂ 7,40,000 ਰੁਪਿਆ ਰੱਖਿਆ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹ 40,000 ਰੁਪਿਆ ਡਿਸਕਾਊਂਟ।
ਠੀਕ ਹੈ ਜੀ। ਹਾਂਜੀ। 40 ਸਿੱਧੇ ਹੀ 40 ਇਹਨੇ ਕਹਿਤਾ।
40 ਜਮਾ ਸਿੱਧਾ।
ਪੰਜ ਵੀਡੀਓ ਵਾਲਾ ਨਾ ਭੁੱਲਿਓ, ਉਹ ਵੀ ਹੋਊਗਾ।
ਹੋਰ ਵੀ ਕਰ ਦਾਂਗੇ ਯਾਰ, ਚੱਕ ਦਾਂਗੇ।
ਹੋਰ ਪੰਜ ਤੋਂ ਬਾਅਦ ਵੀ ਚੱਕ ਵੀ 10 ਦਾ ਹੋਰ ਕਰਤਾ ਮੇਰੇ ਵੱਲੋਂ। ਤੇ ਕਰ ਲਓ ਗੱਲ ਬਾਈ ਨਾਲ ਜਲਦੀ, ਮੌਕਾ ਨਾ ਗੰਝਾਇਓ। ਮੂਹਰੇ ਆ ਗਿਆ 60 ਦਾ ਸੋਨਾਲੀਕਾ HDM, ਇਹਦੇ ਬਾਰੇ ਦੱਸੀ ਜਰਾ।
ਇਹ 2020 ਮਾਡਲ ਹੈ, ਪੰਜਾਬ ਦਾ ਨੰਬਰ ਇਹਦਾ, 3 ਸਪੀਡ ਦੇ ਵਿੱਚ ਹੈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਰੇਟ ਇਹਦਾ ਆਪਾਂ ਰੱਖਿਆ 6 ਲੱਖ ਤੇ 20,000 ਰੁਪਿਆ, 40 ਇਹ ਚੋਂ ਚੱਕ ਦਾਂਗੇ,
ਠੀਕ ਹੈ। ਕਿੰਨੇ ਚੱਕ ਤੇ ਤੋਂ? 40 ਇਹ ਚੋਂ। ਲਓ ਵੀ ਮਿੱਤਰੋ, ਅੱਜ ਦਾ ਲੋਹੜੀ ਆਫਰ ਦਿੱਤੀ ਪਈ ਆ ਬਾਈ ਨੇ, 40 40 ਹੋਈ ਪਈ ਆ ਚਾਰ ਸਪੇਰੇ। ਚੇਂਜਰ ਮੈਟ ਹੈ, 19 ਬੈਕ 19 ਮੂਹਰ ਨੂੰ ਤੇ 3 ਸਪੀਡ।
3 ਸਪੀਡ ਦੇ ਵਿੱਚ।
ਮੂਹਰੇ 750 ਸੋਨਾਲੀਕਾ 55 HP, ਇਹਦੇ ਬਾਰੇ ਦੱਸੀ ਜਰਾ।
ਇਹ ਹੈਗਾ 2020 ਮਾਡਲ, 5 ਲੱਖ ਤੇ ਇਹਦਾ 5.5 ਲੱਖ ਰੁਪਿਆ ਮੁੱਲ ਹੈ।
ਹਾਂਜੀ। 5.5। ਠੀਕ ਠੀਕ ਹੈ।
ਹਾਂ, ਨਾਲ ਦੇ ਟਾਇਰ ਆ ਟਰੈਕਟਰ ਦੇ, ਸਾਰਾ ਟਰੈਕਟਰ ਓਰੀਜਨਲ ਹੈ।
ਠੀਕ ਹੈ। ਇਹ ਚੋਂ ਫਿਰ ਕਿੰਨਾ ਕਾ?
ਇਹ ਮੌਕੇ ਤੇ ਇਹਦਾ 20,000 ਰੁਪਿਆ ਲੈਸ ਕਰ ਦਾਂਗੇ।
ਇਹ ਤੋਂ 20,000।
ਹਾਂ
ਚਲੋ ਬਾਲਾ ਵੀ ਨਾ ਧੱਕਾ ਹੋ ਜੂ ਹਨਾ।
ਹਾਂ,
ਇਹ ਚੋਂ 20,000 ਰੁਪਿਆ ਲੈਸ ਹੈ ਬਾਈ। ਤੇ ਮੂਹਰੇ ਆ ਗਿਆ ਅਰਜਨ ਨੋਵੋ 605 DI, ਤੇ ਇਹਦੇ ਬਾਰੇ ਦੱਸੀ ਕਿਰਾ।
ਇਹ ਹੈਗਾ ਵੀਰੇ ਸਿਕੰਦਰ 2017 ਮਾਡਲ, ਪੰਜਾਬ ਦਾ ਨੰਬਰ ਇਹਦਾ, ਟਰੈਕਟਰ ਨਵਾਂ ਗਾ, ਨਾਲ ਦੀ ਟਾਇਰ ਹੈ ਇਹਦੇ, 24-2500 ਘੰਟਾ ਟਰੈਕਟਰ ਚੱਲ ਗਿਆ।
ਹਾਂਜੀ। ਠੀਕ ਹੈ ਜੀ। 24-2500।
ਹਾਂ, ਕਨੋਪੀ ਵਗੈਰਾ ਨਾਲ ਹੀ ਇਹਦੇ, ਨਗਦ ਕੈਸ਼ ਦਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਰੇਟ ਇਹਦਾ ਆਪਾਂ ਰੱਖਿਆ 5,70,000 ਰੁਪਈਆ, 20,000 ਰੁਪਈਆ ਚੋਂ ਲੈਸ ਕਰ ਦਾਂਗੇ, 5.5 ਦਾ ਦੇ ਦਾਂਗੇ।
20 ਇਹ ਚੋਂ 5.5 ਦਾ ਆਇਆ ਵੀ ਇਹ ਨੰਬਰਦਾਰਾਂ ਦੇ ਆ,
ਹੋਰ ਵੀ ਮਾੜਾ ਮੋਟਾ ਮੌਕੇ ਤੇ ਕਰ ਲਾਂ। ਹਾਂ, ਨੰਬਰ ਦਾ ਵਧੀਆ ਬੰਦੇ ਤਕੜੇ ਘਰੋਂ ਆਇਆ ਹੋਇਆ।
ਤਕੜੇ ਘਰੋਂ ਆਇਆ, ਨੰਬਰਦਾਰਾਂ ਦੇ ਆਇਆ ਹੋਇਆ ਬਾਈ।
ਹਾਂ,
ਮੂਹਰੇ ਆ ਗਿਆ S 450, ਇਹਦੇ ਬਾਰੇ ਦੱਸੀ ਬਾਈ।
ਇਹ ਹੈਗਾ 2013 ਮਾਡਲ, ਡਬਲ ਕਲੱਚ ਦੇ ਵਿੱਚ ਹੈ ਵੀ, ਟਰੈਕਟਰ ਓਰੀਜਨਲ ਇਹ ਵੀ ਸਾਰਾ।
ਹਾਂਜੀ। ਠੀਕ ਹੈ ਜੀ। ਸਾਰਾ।
ਹਾਂ, ਪੰਜਾਬ ਦੀ ਨੰਬਰ ਇਹਦਾ ਵੀ।
ਠੀਕ ਹੈ ਜੀ।
ਇਹਦਾ ਰੇਟ ਰੱਖਿਆ ਆਪਾਂ 2,60,000 ਰੁਪਈਆ, ਇਹ ਮੌਕੇ ਤੇ 35,000 ਦਾ ਦੇ ਦਾਂਗੇ, 2 ਲੱਖ।
ਠੀਕ ਹੈ ਜੀ। 2,35,000 ਦਾ ਮਿੱਤਰੋ ਇਹ ਟਰੈਕਟਰ ਬਣੂ। 5-4 ਹਜ਼ਾਰ ਰੁਪਇਆ ਤਾਂ ਧੱਕੇ ਨਾਲ ਛੜਾ ਲਿਓ ਯਾਰ ਤੁਸੀਂ ਆ ਕੇ, ਮੇਰਾ ਨਾਮ ਲੈ ਦਿਓ ਬਾਈ ਨੂੰ, ਵੀਡੀਓ ਦਿਖਾ ਦਿਓ, 5-4 ਹਜ਼ਾਰ ਰੁਪਇਆ ਆਪਾਂ ਹੋਰ ਮਾਨਤਾਨ ਕਰ ਦਿਆਂਗੇ।
ਕੋਈ ਚੱਕਰ ਹੀ ਨਹੀਂ ਯਾਰ, ਫੁੱਲ ਮਾਣ ਕਰਾਂਗੇ ਆਇਆਂ ਦਾ ਆਪਾਂ।
ਤੇ ਮੂਹਰੇ ਫੇਰ 855 ਆ ਗਿਆ, ਇੰਨੇ ਹਾਰ ਨਵੇਂ ਪਾ ਕੇ ਰੱਖਦੇ ਹੋ ਜਮਾ।
ਟਰੈਕਟਰ ਹੀ ਨਵੇਂ ਆ ਵੀਰੇ ਆਪਣੇ ਕੋਲੇ।
ਠੀਕ ਹੈ ਜੀ।
ਇਹ ਹੈਗਾ 2023 ਮਾਡਲ, ਇਹਦਾ ਰੇਟ ਹੈਗਾ 8,10,000 ਰੁਪਈਆ,
ਠੀਕ ਹੈ ਜੀ। ਠੀਕ ਹੈ ਜੀ। ਮੂਹਰੇ ਫੇਰ 855 ਆ ਗਿਆ, 21 ਮਾਡਲ, ਇਹਦਾ ਰੇਟ ਕਿੰਨਾ ਆ ਗਿਆ ਜੀ?
ਇਹਦਾ ਹੈਗਾ 6,95,000 ਰੁਪਈਆ ਜੀ, ਟੌਪ ਮਾਡਲ ਦੇ ਵਿੱਚ।
ਦੇਗੀ ਚੁੱਲ੍ਹੇ 'ਚ ਹੈ, ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ। ਮੂਹਰੇ ਆ ਗਿਆ ਸੋਨਾਲੀਕਾ 60 ਦਾ RX, ਇਹਦੇ ਬਾਰੇ ਦੱਸੀ ਬਾਈ।
ਇਹ 2019 ਮਾਡਲ ਆ ਜੀ, ਪੰਜਾਬ ਨੰਬਰ ਦੇ ਵਿੱਚ ਹੀ।
ਠੀਕ ਹੈ ਜੀ।
ਇਹਦਾ 5,65,000 ਰੁਪਈਆ ਮੁੱਲ ਆ, ਕਨੋਪੀ ਵਗੈਰਾ ਇਹਦੀ ਵੀ ਨਾਲ ਹੀ ਆ।
ਠੀਕ ਹੈ ਜੀ। ਮੂਹਰੇ ਆ ਗਿਆ 855 FE 17 model, ਦੱਸੀ ਬਾਈ।
ਇਹਦਾ ਰੇਟ ਹੈਗਾ 5,75,000 ਰੁਪਈਆ, ਟਾਇਰ ਇਹਦੇ ਨਵੇਂ ਨੇ, ਕਨੋਪੀ ਵਗੈਰਾ ਨਾਲ ਹੈ।
ਠੀਕ ਹੈ ਜੀ। ਮੂਹਰੇ ਆ ਗਿਆ 963 FE ਝੋਟਾ।
ਇਹ 2020 ਮਾਡਲ ਹੈ। ਇਹਦਾ ਰੇਟ ਆਪਾਂ ਰੱਖਿਆ ਜੀ 6 ਲੱਖ ਤੇ 80,000 ਰੁਪਿਆ, 3 ਸਪੀਡ ਹੈ।
ਠੀਕ ਹੈ ਜੀ, 3 ਸਪੀਡ ਹੈ।
ਹਾਂ,
ਠੀਕ ਹੈ ਜੀ। ਮੂਹਰੇ ਆ ਗਿਆ ਸੋਨਾਲੀਕਾ 750, ਇਹਦੇ ਬਾਰੇ ਦੱਸੀ ਬਾਈ ਕਰਾਂ।
ਇਹ 2014 ਮਾਡਲ ਹੈ, ਟਾਇਰ ਇਹਦੇ ਨਵੇਂ ਨੇ। ਇਹਦਾ ਰੇਟ ਹੈਗਾ 4 ਲੱਖ ਤੇ 45,000 ਰੁਪਿਆ।
ਠੀਕ ਹੈ ਜੀ, ਠੀਕ ਹੈ ਜੀ, 4,45,000 ਡਿਮਾਂਡ ਹੈ।
ਹਾਂਜੀ,
ਤੇ ਮੂਹਰੇ ਆ ਗਿਆ 855 FE, ਤੇ ਇਹਦੇ ਬਾਰੇ ਦੱਸੀ ਬਾਈ।
ਇਹ 13 ਮਾਡਲ ਆ ਜੀ, ਪੰਜਾਬ ਨੰਬਰ, ਟਾਇਰ ਬਿਲਕੁਲ ਨਵੇਂ ਆ ਇਹਦੇ। ਇਹਦਾ 4 ਲੱਖ ਤੇ 75,000 ਰੁਪਿਆ, ਨਾਮ ਨਾਲ ਡੈਕ ਛਤਰੀ ਨਾਲ, ਬਿਲਕੁਲ ਨਵਾਂ ਟਰੈਕਟਰ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਬਾਈ ਦੇਖ ਸਕਦੇ ਹੋ ਫੁੱਲ ਬਾਈਆਂ ਕੋਲੇ ਸਟਾਕ ਹੈ। ਤੇ ਜਿਹੜੇ ਆਪਾਂ ਟਰੈਕਟਰ ਦਿਖਾਏ ਨੇ ਤੇ ਕਾਪੀ ਕਾਗਜ਼ਾਂ ਦੇ ਕਿਵੇਂ ਨੇ ਜ਼ਿੰਮੇਵਾਰੀ?
ਹਾਂਜੀ, ਉਹਦੀ ਆਪਣੀ ਜ਼ਿੰਮੇਵਾਰੀ ਹੈ ਜੀ, ਨਾ ਹੋਣ ਤੇ ਇੱਕ ਦਿਨ। ਹਾਂ, ਸਾਰੇ ਟੋਟਲ ਵੀਰੇ।
ਤੇ ਸਾਰੇ ਪੰਜਾਬ ਨੰਬਰ ਨੇ, ਟੋਟਲ ਪੰਜਾਬ ਨੰਬਰ,
ਕੋਈ ਕਈ ਵਾਰ ਕਿਸੇ ਕੋਲੇ ਪੇਮੈਂਟ ਘੱਟ ਹੁੰਦੀ ਆ, ਆਪਾਂ ਲੋਨ ਵੀ ਕਰਵਾ ਦਿੰਦੇ ਹਾਂ, ਉਹ ਵੀ ਫੈਸਿਲਿਟੀ ਹੈਗੀ ਆ।
ਲੋਨ ਵੀ ਹੋ ਜਾਂਦਾ।
ਹਾਂਜੀ,
ਠੀਕ ਹੈ ਜੀ। ਤੇ ਕੰਟੈਕਟ ਨੰਬਰ ਬੋਲਿਓ ਬਾਈ।
ਕੰਟੈਕਟ ਨੰਬਰ ਹੈਗਾ ਆਪਣਾ ਵੀਰੇ 97817 14970, 97817 14970। ਹੰਡਿਆਇਆ ਸਟੈਂਡਰਡ ਚੌਂਕ ਦੇ ਵਿੱਚ ਆਪਣਾ ਸ਼ੋਰੂਮ ਹੈ, ਉੱਥੇ ਟਰੈਕਟਰ ਆਪਣੇ ਸਾਰੇ ਇਸ ਵੇਲੇ ਅਵੇਲੇਬਲ ਖੜ੍ਹੇ ਆ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਆਏ ਵੀਰੇ, ਟਾਈਮ ਦਿੱਤਾ ਸਾਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂ, ਓਕੇ ਵੀਰੇ।
ਲਓ ਵੀ ਮਿੱਤਰੋ, ਬਾਈਆਂ ਨੂੰ ਇੱਕ ਮੌਕਾ ਲਾਜ਼ਮੀ ਦਿਓ ਹਨਾ। ਨਵੀਆਂ ਨਵੀਆਂ ਕੰਡੀਸ਼ਨਾਂ ਦੇ ਬਾਈਆਂ ਕੋਲੇ ਟਰੈਕਟਰ ਨੇ ਤੇ ਤੁਸੀਂ ਮੌਕੇ ਦਾ ਫਾਇਦਾ ਉਠਾ ਸਕਦੇ ਹੋ। ਲੋਹੜੀ ਬੰਪਰ ਹੀ ਹੈ, 40-40 ਹਜ਼ਾਰ ਰੁਪਏ ਦਾ ਡਿਸਕਾਊਂਟ ਦਿੱਤੇ ਪਏ ਨੇ ਬਾਈਆਂ ਨੇ।
ਹਾਂਜੀ।
ਕਾਲ ਛੇਤੀ ਕਰੋ ਤੇ ਜਲਦੀ ਕਰਕੇ ਕੰਟੈਕਟ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।